ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਰਹਿ ਗਿਆ ਅਨਪੜ੍ਹ, ਸਮਝ ਗਿਆ?
ਹਾਂਜੀ ਤਾਇਆ। ਹੂੰ।
ਮੈਂ ਤੈਨੂੰ ਟਿਊਸ਼ਨ ਤੇ ਲਾਇਆ, ਦੇਖ ਔਖਾ ਸਖਾਲਾ ਤੇਰੀ ਫੀਸ ਭਰੂੰਗਾ, ਪਰ ਤੂੰ ਪੜ੍ਹ ਕੇ ਨਾ ਪੁੱਤ ਅੰਗਰੇਜ਼ ਬਣਨਾ, ਸਮਝ ਗਿਆ ਤੂੰ ਹੁਣ ਜਿਹੜੀਆਂ ਗੱਲਾਂ ਮੈਂ ਤੈਨੂੰ ਕਹਿਣਾ?
ਠੀਕ ਆ ਤਾਇਆ।
ਕਿਤੇ ਹੋਰ ਨਾ ਪੁੱਤ ਮੇਰੇ ਵਾਂਗੂ, ਮੈਂ ਤਾਂ ਹੁਣ ਤੈਨੂੰ ਪਤਾ ਹੀ ਆ ਜਿਵੇਂ ਹੈਗਾ ਹੈ ਨਾ, ਠੀਕ ਹੈਗਾ, ਪਰ ਤੂੰ ਪੁੱਤ ਮੇਰੀ ਕਹਿਣੀ ਨੂੰ ਫੁੱਲ ਚੜਾਉਣੇ ਨੇ ਜਿਵੇਂ ਮੈਂ ਕਹਿਣਾ ਤੈਨੂੰ, ਠੀਕ ਆ ਨਾ?
ਹਾਂਜੀ ਤਾਇਆ।
ਚੱਲ ਤੈਨੂੰ ਟਿਊਸ਼ਨ ਤੇ ਛੱਡ ਕੇ ਆਵਾਂ ਨਾ। ਮੇਰਾ ਪੁੱਤ ਉਹ ਤਾਂ ਸੁਣਾ ਦੇ ਯਾਰ ਇੱਕ, ਮੇਰਾ ਮਨ ਤੂੰ ਕਾਲਜਾ ਠੰਡਾ ਕਰ ਦੇਣਾ ਜਦੋਂ ਸੁਣਾਉਣਾ। ਜੋਨੀ ਜੋਨੀ ਕੀ ਸੁਣਾਉਣਾ ਨਾ ਪੁੱਤ, ਸੁਣਾਈ।
Johnny, Johnny, yes, Papa. Eating sugar, no, Papa. Telling lies, no, Papa. Open your mouth, ah ha ha.
ਓ ਵਾਹ ਓਏ ਪੁੱਤਰਾ, ਮਨ ਖੁਸ਼ ਮੇਰੇ ਪੁੱਤ ਨੇ ਸ਼ੇਰ ਬੱਗੇ ਨੇ। ਚੱਲ ਪੁੱਤ ਲੈ।
ਤਾਇਆ ਜੀ, ਤੁਸੀਂ ਤਾਂ ਰਾਹ 'ਚ ਹੀ ਪਾਣੀ ਮੌਸਮ ਲੱਗ ਗਏ, ਹੁਣ ਟਿਊਸ਼ਨ ਤੇ ਚੱਲੀਏ?
ਹਾਂ, ਟਿਊਸ਼ਨ ਤੇ ਛੱਡ ਕੇ ਆਉਣਾ ਮੈਂ ਤੈਨੂੰ ਪੁੱਤ। ਉਹ ਟਿਊਸ਼ਨ ਤੇ ਤੈਨੂੰ ਤਾਈਓ ਲਾਇਆ ਪੁੱਤ, ਅੰਗਰੇਜ਼ ਬਣਨ ਦੀ ਖਾਤਰ ਹੀ ਲਾਇਆ ਮੈਂ ਤੈਨੂੰ ਟਿਊਸ਼ਨ ਤੇ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਚਾਚਾ ਜੀ, ਤੁਸੀਂ ਮੈਨੂੰ ਸਾਹਿਬਜ਼ਾਦਿਆਂ ਬਾਰੇ ਤਾਂ ਦੱਸੀ ਜਾਂਦੇ ਹੋ, ਪਰ ਚਾਚਾ ਜੀ, ਤੁਸੀਂ ਮੈਨੂੰ ਮਾਤਾ ਗੁਜਰੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੁਛ ਨਹੀਂ ਦੱਸਿਆ।
ਹਾਂ ਪੁੱਤ। ਅੱਛਾ ਪੁੱਤ, ਆ ਜਾ, ਤੈਨੂੰ ਮੈਂ ਹੁਣ ਤੇਰੇ ਪਰਨਾ ਬੰਨਤਾ, ਇਦੋਂ ਬਾਅਦ ਚੱਲਾਂਗੇ ਆਪਾਂ ਗੁਰਦੁਆਰੇ, ਠੀਕ ਆ?
ਠੀਕ ਆ ਚਾਚਾ।
ਹੁਣ ਚੱਲ ਪਏ ਪੁੱਤ ਪੋਹ ਦੇ ਦਿਨ। ਪੋਹ 'ਚ ਪਤਾ ਕੀ ਹੋਇਆ ਸੀ? ਆਪਣੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਸਰਬੰਸਦਾਨੀ ਕਹਿੰਦੇ ਨੇ ਪੁੱਤ ਉਹਨਾਂ ਨੂੰ, ਉਹਨੇ ਆਪਣੇ ਲਈ, ਸਿੱਖਾਂ ਲਈ ਸਾਰਾ ਪਰਿਵਾਰ ਵਾਰਤਾ ਸੀ, ਠੀਕ ਆ?
ਹਾਂਜੀ। ਹਾਂਜੀ। ਅੱਛਾ ਜੀ।
ਤੈਨੂੰ ਵੱਡੇ ਸਾਹਿਬਜ਼ਾਦਿਆਂ ਬਾਰੇ ਪਤਾ?
ਹਾਂਜੀ।
ਕੌਣ ਕੌਣ ਸੀ?
ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ।
ਠੀਕ ਆ। chote sahibjade?
ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ।
ਠੀਕ ਆ ਪੁੱਤ, ਉਹਨਾਂ ਨੇ ਆਪਣੇ ਲਈ ਨਾ, ਹੁਣ ਦੇਖ ਲੈ ਕਿੰਨੀ ਠੰਡ ਆ, ਜਦੋਂ ਉਹ ਸ਼ਹੀਦ ਹੋਏ ਸੀ ਉਦੋਂ ਕਿੰਨੀ ਠੰਡ ਸੀ।
ਹਾਂਜੀ। ਹਾਂਜੀ।
ਜਿਹੜੇ ਆਪਣੇ ਵੱਡੇ ਸਾਹਿਬਜ਼ਾਦੇ ਸੀ ਉਹ ਤਾਂ ਚਮਕੌਰ ਦੀ ਜੰਗ 'ਚ ਲੜਦੇ ਲੜਦੇ ਸ਼ਹੀਦ ਹੋ ਗਏ ਸੀ।
ਹਾਂਜੀ।
ਜਿਹੜੇ ਆਪਣੇ chote sahibjade ਸੀ ਉਹਨਾਂ ਨੂੰ ਨੀਹਾਂ ਵਿੱਚ ਚਿਣਾਤਾ ਸੀ।
ਹਾਂਜੀ।
ਤੂੰ ਮੈਨੂੰ ਪੁੱਛਿਆ ਵੀ ਮਾਤਾ ਗੁਜਰੀ ਕੌਣ ਸੀ?
ਹਾਂਜੀ।
ਉਹ ਜਿਹੜੇ ਆਪਣੇ ਸਾਹਿਬਜ਼ਾਦੇ ਸੀ ਨਾ, ਉਹਨਾਂ ਦੀ ਦਾਦੀ ਮਾਂ ਸੀ।
ਹਾਂਜੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮੰਮੀ ਸੀ, ਆਪਾਂ ਮੰਮੀ ਕਹਿੰਦੇ ਨੇ, ਮਾਤਾ ਸੀ।
ਅੱਛਾ ਜੀ।
ਤੇ ਇਹ ਜਿਹੜੇ ਗੁਰੂ ਤੇਗ ਬਹਾਦਰ ਸੀ ਉਹ ਗੁ- ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਸੀ ਤੇ ਮਾਤਾ ਗੁਜਰੀ ਉਹਨਾਂ ਦੇ ਘਰ ਵਾਲੀ ਸੀ, ਠੀਕ ਆ ਪੁੱਤ?
ਹਾਂਜੀ। ਹਾਂਜੀ।
ਹੁਣ ਤੂੰ ਅੱਜ ਹੁਣ ਜਿਵੇਂ ਪੋਹ ਚੜ ਗਿਆ ਪੁੱਤ, ਪੋਹ ਦਾ ਮਹੀਨਾ, ਤੇ ਰੋਜ਼ ਤੂੰ ਗੁਰਦੁਆਰੇ ਜਾਇਆ ਕਰਨਾ, ਠੀਕ ਆ?
ਹਾਂਜੀ। ਠੀਕ ਹੈ ਜੀ।
ਚੱਲੀਏ ਫਿਰ ਪੁੱਤ ਗੁਰਦੁਆਰੇ? ਚਲੋ ਪੁੱਤ ਆ ਜਾ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਓ ਕਿਵੇਂ ਆ ਹਰੀ?
ਠੀਕ ਆ ਬਾਈ।
ਹੋਰ ਠੀਕ ਆ?
ਪੂਰੇ ਵਧੀਆ।
ਕਿੱਧਰ ਚੱਲਿਆ ਸੀ ਤੂੰ ਜਵਾਕ ਜਿਹੇ ਨੂੰ ਲੈ ਕੇ?
ਇਹਨੂੰ ਟਿਊਸ਼ਨ ਤੇ ਛੱਡਣ ਚੱਲਿਆ ਸੀਗਾ ਮੈਂ, ਤੇ ਤੂੰ ਕਿੱਧਰ ਨੂੰ ਚੱਲਿਆ?
ਮੈਂ ਗੁਰਦੁਆਰੇ ਚੱਲਿਆ।
ਅੱਛਾ, ਮੈਂ ਜਵਾਕ ਨੂੰ ਟਿਊਸ਼ਨ ਤੇ ਛੱਡਣ ਚੱਲਿਆ, ਇਹਨੂੰ ਪੜ੍ਹਾ ਲਿਖਾ ਕੇ ਅੰਗਰੇਜ਼ ਬਣਾਉਣਾ।
ਹਾਂ। ਹਾਂ। ਅੱਛਾ, ਤੈਨੂੰ ਪਤਾ ਨਹੀਂ ਓਏ ਹੁਣ ਦਿਨ ਕਿੰਨਾ ਦੇ ਚੱਲਦੇ ਨੇ?
ਹਾਂ। ਦਿਨ ਤਾਂ ਪਤਾਗਾ।
ਹਾਂ, ਬਾਕੀ ਆਪਦੇ ਜਵਾਕ ਤੋਂ ਪੁੱਛ ਲੈ ਜੇ ਇਹਨੂੰ ਬਾਹਲਾ ਅੰਗਰੇਜ਼ ਬਣਾਉਣਾ ਤੂੰ। ਕਿਹੜਾ ਦਿਨ ਆ ਪੁੱਤ ਅੱਜ? ਸੰਡੇ? ਸੰਡੇ ਆ ਪੁੱਤ? ਲੈ ਹਾਂ।
ਸੰਡੇ ਆ ਪੁੱਤ ਅੱਜ? ਹਾਂ।
ਉਹ ਮੇਰੀ ਗੱਲ ਸੁਣ, ਚੱਲ ਮੈਂ ਐ ਨਹੀਂ ਕਹਿੰਦਾ ਵੀ ਜਵਾਕ ਪ੍ਰਾਈਵੇਟ ਸਕੂਲਾਂ 'ਚ ਨਾ ਪੜਾਓ, ਉੱਥੇ ਐ ਵੀ ਦੇਖ ਲੈ ਇਹਨਾਂ ਨੂੰ ਸਿਖਾਉਂਦੇ ਕੁਛ ਹੈਗੇ ਕਿ ਨਾ।
ਹਾਂ। ਹੂੰ।
ਕਦੇ ਪੁੱਛਿਆ ਇਹਨਾਂ ਨੂੰ?
ਸਿਖਾਉਂਦਾ ਨੇ ਪੁੱਤ ਕੁਛ ਉੱਥੇ ਤੁਹਾਨੂੰ?
ਹੁਣ ਪਹਿਲੀ ਗੱਲ ਮੇਰੀ ਐ ਗੱਲ ਸੁਣ ਹਰੀ, ਤੈਨੂੰ ਪਤਾ ਦਿਨ ਕਿੰਨਾ ਦੇ ਚੱਲਦੇ ਨੇ?
ਹਾਂ, ਦਿਨ ਤਾਂ ਛੋਟੇ ਸਾਹਿਬਜ਼ਾਦਿਆਂ ਦੇ ਚੱਲਦੇ ਨੇ, ਦਿਨ ਤਾਂ ਗੁਰੂਆਂ ਦੇ ਚੱਲਦੇ ਨੇ।
ਹਾਂ, ਫਿਰ ਤੂੰ ਆਹ ਕਿਹੜੇ ਹੰਕਾਰ 'ਚ ਤੁਰਿਆ ਫਿਰਦਾ ਵੀ ਮੈਂ ਆਪਦੇ ਜਵਾਕ ਨੂੰ ਉਹ ਬਣਾਉਂਗਾ, ਅੰਗਰੇਜ਼ ਬਣਾਉਂਗਾ, ਹੈ?
ਅੰਗਰੇਜ਼।
ਕਦੇ ਇਹਨਾਂ ਦੀਆਂ ਕਿਤਾਬਾਂ ਚੱਕ ਕੇ ਦੇਖਿਆ ਉਹਨਾਂ 'ਚ ਵੀ ਛੋਟੇ ਸਾਹਿਬਜ਼ਾਦੇ ਆ, ਵੱਡੇ ਸਾਹਿਬਜ਼ਾਦੇ ਆ, ਗੁਰੂ ਗੋਬਿੰਦ ਸਿੰਘ ਜੀ ਬਾਰੇ ਕੋਈ ਪਾਠ ਹੈਗਾ ਪੰਜਾਬੀ 'ਚ?
ਬਾਈ ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਪਤਾ ਲੱਗਦਾ, ਇਹ ਤਾਂ ਬੱਚਿਆਂ ਨੂੰ ਚਾਹੀਦਾ ਨਾ ਹੁਣ।
ਹਾਂ ਹਾਂ, ਬੱਚ ਐਂ ਕਿਵੇਂ ਬੱਚੇ, ਤੂੰ ਇਹਨਾਂ ਤੋਂ ਪੋਇਮਾਂ ਸੁਣਦਾ, ਮੈਂ ਤੈਨੂੰ ਦੇਖਿਆ ਲੰਘਦੇ ਵੜਦੇ ਕਰਦੇ ਤੂੰ ਇਹ ਤੋਂ ਇਹਨੂੰ ਭਤੀਜੇ ਨੂੰ ਲੈ ਕੇ ਫਿਰਦਾ ਰਹਿਣਾ।
ਹਾਂ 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 ਹਾਂ
ਸਕੂਲ ਵਾਲਿਆਂ ਨੂੰ ਵੀ ਚਾਹੀਦਾ ਵੀ ਆਪਾਂ ਨੂੰ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਬਾਰੇ ਦੱਸਣ।
ਹਾਂ ਆਹ ਤੇਰੀ ਗੱਲ Harinder ਠੀਕ ਆ।
ਹਾਂ
ਹਾਂ ਵੀ ਗੁਰੂਆਂ ਬਾਰੇ ਤਾਂ ਬੱਚਿਆਂ ਨੂੰ ਪਤਾ ਹੋਵੇ ਨਾ, ਤੇਰਾ ਕਹਿਣ ਦਾ ਭਾਵ ਇਹੀ ਆ ਵੀ ਗੁਰੂਆਂ ਦੇ ਹੁਣ ਬ- ਬੱਚਿਆਂ ਦੇ ਦਿਨ ਚੱਲਦੇ ਆ ਛੋਟੇ ਸਾਹਿਬਜ਼ਾਦਿਆਂ ਦੇ, ਵੀ ਬੱਚਿਆਂ ਨੂੰ ਦਿਨ।
ਹਾਂ ਹਾਂ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੇ।
ਹਾਂ
ਹਾਂ, ਉਹਨਾਂ ਨੇ ਸਿੱਖੀ ਨੂੰ ਪ੍ਰਚਲਿਤ ਕਰਨ ਲਈ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸੀ।
ਹੂੰ ਹਾਂ ਬਾਤ
ਆਪ ਤੂੰ ਜਵਾਕਾਂ ਨੂੰ ਅੰਗਰੇਜ਼ੀ 'ਚ ਉਹ ਚ ਪਾਈ ਫਿਰਦਾਗਾ, ਇਹਨਾਂ ਤੋਂ ਕਦੇ ਸੈਂਟਾ ਕਲੌਸ ਬਣਾ ਦਿੰਦੇ ਹੋ ਤੁਸੀਂ ਸਕੂਲਾਂ 'ਚ ਟੀਚਰਾਂ ਦੇ ਮਗਰ ਲੱਗ ਕੇ, ਕਦੇ ਇਹਨਾਂ ਨੂੰ ਤੁਸੀਂ ਅੰਗਰੇਜ਼ੀ ਦੀਆਂ ਪੋਇਮਾਂ ਸਿਖਾਉਣੇ ਹੋ ਯਾਰ।
ਉਹ ਬਾਈ ਫਿਰ ਹਾਲਾਤ ਨਾਲ।
ਲਾਹਨਤ ਆ ਬਾਈ ਸਾਰੀ ਤੁਹਾਡੇ ਆਹ ਚੀਜ਼ਾਂ ਤੇ। ਮੈਂ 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 ਤੁਹਾਡੇ ਨਾਲ ਸਹਿਮਤ ਹਾਂ, ਪ੍ਰਾਈਵੇਟ ਸਕੂਲਾਂ 'ਚ ਜਵਾਕ ਸੰਘ ਦੀ ਪੜ੍ਹਾਓ, ਪਰ ਉਹਨਾਂ ਨੂੰ ਆਪਣੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਬਾਰੇ ਜ਼ਰੂਰ ਦੱਸੋ, ਠੀਕ ਹੈ?
ਹੂੰ ਹਾਂ ਬਾਈ ਤੇਰੀ ਗੱਲ ਠੀਕ ਹੈ ਜੀ ਬਿਲਕੁਲ, ਤਾਂ ਕੰਨ ਖੋਲ ਤੇ ਬਾਈ, ਜਮਾ ਕੰਨ ਖੋਲ ਤੇ ਤੂੰ।
ਹਾਂ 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 ਹਾਂ, ਠੀਕ ਹੈ।
ਲੈ ਹੁਣ ਬੱਚਿਆਂ ਨੂੰ ਆਪਾਂ ਹਰ ਰੋਜ਼ ਇਹਨਾਂ ਤੋਂ ਪੁੱਛਿਆ ਕਰਾਂਗੇ ਵੀ ਸੁਣਾਓ ਆਪਣੇ ਗੁਰੂਆਂ ਦੇ ਨਾਂ ਸੁਣਾਓ ਵੀ ਕੀ ਦੱਸਿਆ ਤੁਹਾਨੂੰ।
ਹਾਂ, ਟਿਊਸ਼ਨ ਤੇ, ਹਾਂ ਟਿਊਸ਼ਨ ਤੇ ਸੰਘ ਦੀ ਜਵਾਕਾਂ ਨੂੰ ਛੱਡ ਕੇ ਆ, ਲੈ ਕੇ ਆ, ਪਰ ਉਹਨਾਂ ਨੂੰ ਜਦੋਂ ਪੋਹ ਦੇ ਮਹੀਨੇ ਦੇ ਦਿਨ ਸਟਾਰਟ ਹੋ ਗਏ ਗੁਰਦੁਆਰੇ ਜੋੜ, ਚੱਲ ਜੇ ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ ਉਹਨਾਂ ਨੂੰ ਸਿਖਿਆ, ਤੈਨੂੰ ਤਾਂ ਸਾਰਾ ਕੁਝ ਪਤਾਗਾ ਹੈ।
ਹਾਂ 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 ਹੂੰ ਹਾਂ ਨਹੀਂ ਠੀਕ ਆ ਬਾਈ, ਠੀਕ ਆ ਤੇਰੀ ਗੱਲ, ਠੀਕ ਆ ਬਾਈ।
ਚੱਲ ਠੀਕ ਆ, ਹੁਣ ਕੱਲ ਤੋਂ ਗੁਰ- ਗੁਰਦੁਆਰੇ ਦੀ ਡਿਊਟੀ ਲਾ ਦੇ, ਸਵੇਰੇ ਸ਼ਾਮ ਤੂੰ ਲੈ ਕੇ ਜਾਣਾ, ਜਿਵੇਂ ਜਿਵੇਂ ਇਹਨੂੰ ਟਿਊਸ਼ਨ ਤੇ।
ਹਾਂ ਠੀਕ ਆ, ਠੀਕ ਆ ਬਾਈ, ਚੰਗਾ ਪੁੱਤ, ਆਪਾਂ ਹੁਣ ਗੁਰਦੁਆਰੇ ਚੱਲਿਆ ਕਰਾਂਗੇ, ਛੋਟੇ ਸਾਹਿਬਜ਼ਾਦੇ ਦੇ ਦਿਨ ਚੱਲਦੇ ਆ, ਚੱਲੀਏ।
ਹਾਂ ਚੱਲ ਠੀਕ ਆ, ਚੰਗਾ।
ਠੀਕ ਆ ਬਾਈ, ਚੰਗਾ ਚੰਗਾ।
ਹਾਂ।
ਵਾਹਿਗੁਰੂ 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 ਵਾਹ।